ਪੰਜਾਬੀਓ, ਇੱਕ ਗੱਲ ਤਾਂ ਮੰਨਣੀ ਪਊ, ਪੰਜਾਬ ਅੱਜ ਜਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ, ਇਹ ਹਾਲਾਤਾਂ ਦੇ ਵਿੱਚ ਪੰਜਾਬ ਦਾ ਪੰਜਾਬੀਆਂ ਨੇ ਸਾਥ ਦਿੱਤਾ। ਸਭ ਤੋਂ ਵੱਧ ਸਾਥ ਦਿੱਤਾ ਹੈ ਕਲਾਕਾਰ ਭਾਈਚਾਰੇ ਨੇ। ਆਪਾਂ ਅਕਸਰ ਕੋਈ ਨਸ਼ੇ 'ਤੇ ਗਾਣਾ ਗਾਤਾ, ਕੋਈ ਅਸਲੇ 'ਤੇ ਗਾਤਾ, ਆਪਾਂ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਛੱਡਦੇ। ਉਹ ਇੱਕ ਮਨੋਰੰਜਨ ਲਈ ਹੁੰਦੇ ਨੇ, ਪਰ ਅੱਜ ਕਲਾਕਾਰ ਭਾਈਚਾਰਾ ਸਾਰੇ ਹੀ, ਸ਼ੁਰੂਆਤ ਕੀਤੀ ਬਾਈ ਰੇਸ਼ਮ ਅਨਮੋਲ ਨੇ, ਜਸਵੀਰ ਜੱਸੀ ਨੇ, ਬੱਬੂ ਮਾਨ, ਦਲਜੀਤ ਨੇ, ਸਾਰਿਆਂ ਨੇ ਹੀ ਸਹਿਯੋਗ ਦਿੱਤਾ। ਪਰ ਮਨਕੀਰਤ ਔਲਖ ਨੇ ਤਾਂ ਸਿਰਾ ਹੀ ਕਰਾਤਾ, ਪੰਜਾਬੀਆਂ ਦੇ ਦਿਲਾਂ 'ਤੇ ਰਾਜ ਕਰਨ ਲੱਗ ਗਿਆ ਮੁੰਡਾ। ਬਹੁਤ ਯੋਗਦਾਨ ਉਹਦਾ ਪੰਜਾਬ ਲਈ। ਜਿਵੇਂ ਉਹ ਦਰਦ ਲੋਕਾਂ ਦੇ ਵਿੱਚ ਵਿਚਰ ਰਿਹਾ, ਦਰਦ ਉਹਦੇ ਮੂੰਹ 'ਤੇ, ਉਹਦੇ ਦਿਲ 'ਚ, ਉਹਦੀਆਂ ਅੱਖਾਂ 'ਚੋਂ ਸਾਫ਼ ਝਲਕਦਾ ਲੋਕਾਂ ਲਈ। ਲੋਕਾਂ ਦੇ ਨਾਲ ਖੜ੍ਹਿਆ, ਅੰਨ੍ਹੇਵਾਹ ਪੈਸਾ ਵਹਾ ਰਿਹਾ। ਸਰਕਾਰਾਂ ਦੇ ਬੰਦੇ ਆਏ ਨੇ ਹੜ੍ਹ ਪੀੜਤਾਂ ਕੋਲੇ, ਤਾਂ ਉਹ ਸਿਰਫ ਇੱਕ ਆਪਦੀਆਂ ਵੋਟ ਬੈਂਕ ਵਾਸਤੇ ਆਏ ਨੇ, ਆਪਦੀ ਵੋਟਾਂ ਬਣਾਉਣ ਦੇ ਚੱਕਰ 'ਚ ਆਏ ਨੇ। ਠੀਕ ਆ, ਉਹ ਪੈਸਾ ਦਿੱਤਾ ਉਹਨਾਂ ਨੇ, ਉਹ ਪੈਸਾ ਕੋਈ ਬਾਹਲਾ ਨਹੀਂ, ਉਹ ਆਪਣੀ ਜਨਤਾ ਦੀ ਪੈਸਾ। ਪਰ ਇਹ ਜਿਹੜੇ ਕਲਾਕਾਰ ਭਾਈਚਾਰੇ ਨੇ, ਬਾਲੀਵੁੱਡ ਵਾਲੇ ਨੇ, ਪੰਜਾਬੀ ਫਿਲਮਾਂ ਵਾਲੇ ਨੇ, ਅਦਾਕਾਰ ਨੇ, ਕੁੜੀਆਂ ਸਿੰਗਰ, ਬਹੁਤ ਆਰਟਿਸਟ ਕੁੜੀਆਂ ਨੇ ਜੋ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ। ਕਲਾਕਾਰ ਭਾਈਚਾਰੇ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਹੈ ਸਾਰੇ ਪੱਤਰਕਾਰਾਂ ਦਾ, ਬਾਈ ਮੱਕੜ ਦਾ, ਥਲੀ ਦਾ ਅਤੇ ਹੋਰ ਵੀ ਜਿੰਨੀਆਂ ਐਨ ਜੀ ਓ ਆਈਆਂ ਨੇ, ਸੰਸਥਾਵਾਂ ਆਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਪੰਜਾਬ ਨੂੰ ਬਚਾਇਆ, ਪੰਜਾਬ ਦੇ ਨਾਲ ਖੜ੍ਹੇ ਨੇ, ਉਹ ਲੋਕਾਂ ਦੇ ਨਾਲ ਖੜ੍ਹੇ ਨੇ। ਜਿੰਨਾ ਪੰਜਾਬ ਦਾ ਆਪਣਾ ਸਾਰਾ ਭਾਈਚਾਰਾ ਹੈ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ, ਟਰਾਲੀਆਂ ਭਰ ਭਰ ਲੰਗਰਾਂ ਦੇ ਲੰਗਰ ਉੱਥੇ ਢੇਰ ਲਾਤੇ, ਪਸ਼ੂਆਂ ਦਾ ਸਾਂਭ ਸੰਭਾਲ ਕੀਤੀ ਹੈ। ਧੰਨਵਾਦ ਆ ਸਾਰੀਆਂ ਐਨ ਜੀ ਓ, ਪੱਤਰਕਾਰ, ਕਲਾਕਾਰ, ਅਦਾਕਾਰ ਭਾਈਚਾਰੇ ਦਾ, ਸਾਰੀ ਪਬਲਿਕ ਦਾ, ਸਾਰੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਪੰਜਾਬ ਦੇ ਨਾਲ ਖੜ੍ਹੇ ਨੇ। ਆਪਾਂ ਨੂੰ ਖੜ੍ਹਨਾ ਚਾਹੀਦਾ। ਪੰਜਾਬ ਰਾਜਾ ਦੇਸ਼ ਹੈ, ਰਾਜਾ, ਇਹਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ। ਸਾਨੂੰ ਕੋਈ ਫਰਕ ਨਹੀਂ ਪੈਂਦਾ ਪੰਜਾਬ ਦੇ ਨਾਲ ਕੌਣ ਖੜ੍ਹਿਆ, ਕੌਣ ਨਹੀਂ ਖੜ੍ਹਿਆ। ਪੰਜਾਬ ਦੇ ਨਾਲ ਪੰਜਾਬੀ ਖੜ੍ਹੇ ਨੇ, ਕਲਾਕਾਰ ਭਾਈਚਾਰਾ ਖੜ੍ਹਾ, ਸਾਰੇ ਹੀ ਧੰਨਵਾਦ ਦੇ ਹੱਕਦਾਰ ਨੇ। ਸਾਰਿਆਂ ਦਾ ਧੰਨਵਾਦ ਹੈ ਜਿਹੜੇ ਵੀ ਅੱਜ ਪੰਜਾਬ ਦੇ ਨਾਲ ਖੜ੍ਹੇ ਨੇ। ਪੰਜਾਬ, ਪੰਜਾਬੀ, ਪੰਜਾਬੀਅਤ ਜਿੰਦਾਬਾਦ।